ਧੰਨ ਵਾਹਿਗੁਰੂ ਜੀਓ। ਕਬੀਰ ਨਾ ਮੋਹਿ ਸ਼ਾਨ ਨਾ ਛਪਰੀ, ਨਾ ਮੋਹਿ ਘਰ ਨਹੀਂ ਗਾਉ। ਮਤ ਹਰ ਪੁੱਛੈ ਕੌਣ ਹੈ, ਮੇਰੇ ਜਾਤ ਨਾ ਨਾਉ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰਉ ਤਾਂ ਹਰ ਕੈ ਦੁਆਰ। ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਸ਼ਬਦ ਸਰੂਪ ਗਰੀਬ ਨਵਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤ ਸੰਗਤ ਰੂਪ ਵਿੱਚ ਗੁਰੂ ਦਰਬਾਰ ਵਿੱਚ ਜੁੜ ਬੈਠਣ ਦਾ ਸੁਭਾਗ ਸਮਾਂ ਆਪਾਂ ਸਾਰਿਆਂ ਨੂੰ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਮਹਾਰਾਜ ਦੀ ਪਾਵਨ ਬਾਣੀ ਦੇ ਪਾਠ ਅਤੇ Gurbani ਦੇ kirtan ਗੁਰੂ ਸਵਾਰਿਆਂ ਪਾਸੋਂ ਆਪ ਸਾਰੀ ਸੰਗਤ ਨੇ ਬੜੇ ਪਿਆਰ ਇਕਾਗਰਤਾ ਨਾਲ ਸਰਵਣ ਕੀਤੇ ਹਨ। ਭਗਤ ਕਬੀਰ ਸਾਹਿਬ ਜੀ ਦੇ ਪਾਵਨ ਸ਼ਲੋਕਾਂ ਦੀ ਲੜੀਵਾਰ ਕਥਾ ਵਿਚਾਰ ਇਹਨਾਂ ਰੋਜ਼ਾਨਾ ਦੇ ਦੀਵਾਨਾਂ ਵਿੱਚ ਆਪਾਂ ਗੁਰਮਤਿ ਵਿਚਾਰ ਦੇ ਨਾਲ ਇਸ ਰੂਪ ਵਿੱਚ ਸਾਂਝ ਬਣਾਉਣ ਦਾ ਯਤਨ ਕਰ ਰਹੇ ਹਾਂ। ਸੋ ਇਸੇ ਲੜੀ ਤਹਿਤ ਆਪ ਜੀ ਨੇ ਇਕਾਹਠ ਸੱਠ ਅਤੇ ਇਕਾਹਠ ਨੰਬਰ ਸ਼ਲੋਕ ਦਾ ਪਾਠ ਸਰਵਣ ਕੀਤਾ ਹੈ।
ਕਬੀਰ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਜਿਵੇਂ ਚੁੰਬਕ ਲੋਹੇ ਵੱਲ ਨੂੰ ਖਿੱਚਿਆ ਜਾਂਦਾ ਹੈ, ਮਨੁੱਖੀ ਮਨ ਦੇ ਅੰਦਰ ਜਦੋਂ ਇੱਕ ਕਿਸਮ ਦਾ ਗਰੂਰ ਜਾਂ ਕਿਸੇ ਚੀਜ਼ ਦੀ ਵਾਸ਼ਨਾ ਜਾਗ ਪਏ ਤਾਂ ਮਨ ਹੌਲੀ-ਹੌਲੀ ਉੱਧਰ ਦੀਆਂ ਚੀਜ਼ਾਂ ਵੱਲ ਨੂੰ ਖਿੱਚਿਆ ਤੁਰਿਆ ਜਾਂਦਾ ਹੈ ਤੇ ਉਹੋ ਜਿਹੀ ਕਲੈਕਸ਼ਨ ਕਰਨੀ ਸ਼ੁਰੂ ਕਰ ਦਿੰਦਾ ਹੈ। ਉਹੋ ਜਿਹੇ ਖਿਆਲਾਂ ਨੂੰ ਹੋਰ-ਹੋਰ ਸਮੇਟ ਕੇ ਆਪਣੇ ਅੰਦਰ ਸੁੱਟਣਾ ਸ਼ੁਰੂ ਕਰਦਾ ਹੈ। ਉਹ ਉਹੋ ਜਿਹੀਆਂ ਚੀਜ਼ਾਂ ਇਕੱਤਰ ਕਰਦਾ ਹੈ, ਉਹੋ ਜਿਹੇ ਵਿਚਾਰ, ਉਹੋ ਜਿਹੇ ਦ੍ਰਿਸ਼ ਵੇਖਣਾ ਪਸੰਦ ਕਰਦਾ ਹੈ, ਉਹੋ ਜਿਹੀ ਫਿਰ ਗੱਲਬਾਤ ਸੁਣਨੀ ਇਹਨੂੰ ਚੰਗੀ ਲੱਗਦੀ। ਇੱਕ ਟੇਸਟ, ਇੱਕ ਸਵਾਦ ਜਿਹੜਾ ਹੈ ਮਨ ਨੂੰ ਉਸ ਮਾਰਗ ਦਾ ਪੈ ਜਾਂਦਾ ਹੈ। ਆਪ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚੋਂ ਪੜ੍ਹਦੇ ਹੋ, ਮਹਾਰਾਜ ਨੇ ਰੱਬੀ ਰਾਹ ਦੀ ਗੱਲ ਕਰਦਿਆਂ ਹੋਇਆਂ ਲਿਖਿਆ, ਚਿਤ ਸਿਮਰਨ ਕਰੋ ਨੈਣ ਅਵਿਲੋਕਨੋ, ਸ਼ਰਵਨ ਬਾਣੀ ਸੁਜਸ ਪੂਰ ਰਾਖੋ, ਮਨ ਸੋ ਮਧੁਕਰ ਕਰੋ ਚਰਨ ਹਿਰਦੈ ਧਰੋ, ਰਸਨ ਅੰਮ੍ਰਿਤ RAM ਨਾਮ ਭਾਖੋ। ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ, ਮੈਂ ਆਪਣੇ ਨੇਤਰਾਂ ਦੇ ਨਾਲ ਹਰ ਪਾਸੇ ਵਾਹਿਗੁਰੂ ਦੀ ਸਰਵ ਵਿਆਪਕਤਾ ਨੂੰ, ਉਹਦੀ ਜੋਤ ਨੂੰ ਮਹਿਸੂਸ ਕਰਦਾ, ਜਾਨੀ ਮੈਂ ਸਾਰਿਆਂ ਨੂੰ ਉਹਦਾ ਰੂਪ ਕਰਕੇ ਜਾਣਦਾ। ਮੇਰੇ ਕੰਨਾਂ ਵਿੱਚ ਵਾਹਿਗੁਰੂ ਦਾ ਜਸ, ਵਾਹਿਗੁਰੂ ਦੀ ਸਿਫਤ ਭਰੀ ਰਹਿੰਦੀ ਏ, ਭਾਵ ਮੈਂ ਕੰਨਾਂ ਨਾਲ ਉਹਦੀ ਸਿਫਤ, ਉਹ ਸਲਾਹ ਸੁਣਨਾ ਪਸੰਦ ਕਰਦਾ। ਆਪਣੀ ਰਸਨਾ ਦੇ ਨਾਲ ਮੈਨੂੰ ਉਸ ਵਾਹਿਗੁਰੂ ਦੇ ਦਰ ਦੀ, ਉਹਦੇ ਘਰ ਦੀ, ਉਹਦੀ ਸਿਫਤ, ਉਹਦੀ ਵਡਿਆਈ, ਉਹਦੇ ਗੁਣਾਂ ਦੀ ਗੱਲ ਕਰਨੀ ਭਾਉਂਦੀ ਹੈ। ਰਸਨ ਅੰਮ੍ਰਿਤ ਰਾਮ ਨਾਮ ਭਾਖੋਂ। ਮੇਰਾ ਮਨ ਸਦਾ ਹੀ ਉਸ ਪਾਸੇ ਨੂੰ ਤਾਂਘਦਾ ਰਹਿੰਦਾ, ਜਿਵੇਂ ਭਵਰਾ ਜਿਹੜਾ ਫੁੱਲ ਦੇ ਉੱਤੇ ਆ ਕੇ ਗੁੰਜਾਰ ਪਾਉਂਦਾ, ਉੱਥੋਂ ਰਸ ਪੀਂਦਾ। ਮੇਰੇ ਮਨ ਦਾ ਸਵਾਦ ਜਿਹੜਾ ਹੈ, ਟੇਸਟ ਜਿਹੜਾ ਹੈ, ਲਗਾਵ, ਝੁਕਾਅ, ਉਹ ਰੱਬੀ ਵਡਿਆਈ ਵੱਲ ਬਣ ਗਿਆ। ਭਗਤ ਜੀ ਮਹਾਰਾਜ ਨੇ ਫਰਮਾਇਆ, ਕਹਿਣ ਲੱਗੇ, ਇਵੇਂ ਮੇਰਾ ਸਾਰੀ ਜਿਹੜੀ ਤਾਕਤ ਹੈ ਸਰੀਰ ਦੀ, ਐਨਰਜੀ ਜਿਹੜੀ ਹੈ, ਉਹ ਇਸ ਇੱਕ ਦਿਸ਼ਾ ਵੱਲ ਨੂੰ ਹੋ ਤੁਰੇ ਹਨ ਵੀ ਅੱਖਾਂ ਦੇ ਰਾਹੀਂ ਮੈਂ ਹਰ ਪਾਸੇ ਵਾਹਿਗੁਰੂ ਪਰਮੇਸ਼ਰ ਨੂੰ ਮਹਿਸੂਸ ਕਰਦਾ ਵੀ ਸਾਰੇ ਉਹਦੇ ਹੀ ਜੀਵ ਨੇ, ਉਹਦਾ ਹੀ ਸੰਸਾਰ ਹੈ, ਉਹਦੀ ਕਿਰਤ ਹੈ, ਉਹਦੀ ਸਿਰਜਣਾ ਹੈ, ਉਹਦੀ ਕੁਦਰਤ ਹੈ। ਕੰਨੀਂ ਉਹਦੀਆਂ ਬਾਤਾਂ ਸੁਣਨੀਆਂ, ਉਸ ਵਾਹਿਗੁਰੂ ਦੀ ਸਿਫਤ ਸਲਾਹ ਸੁਣਨੀ ਪਸੰਦ ਹੈ, ਚੰਗੀ ਲੱਗਦੀ ਹੈ। ਰਸਨਾ ਤੋਂ ਉਹਦਾ ਗੁਣਗਾਨ ਕਰਨਾ ਮਨ ਨੂੰ ਭਾਉਂਦਾ ਹੈ। ਮਨ ਭਵਰੇ ਵਤ ਬਾਰ-ਬਾਰ ਉਧਰ ਨੂੰ ਤਾਂਘਦਾ ਹੈ, ਜਿਵੇਂ ਉਹ ਫੁੱਲਾਂ ਦੇ ਉੱਤੇ ਗੁੰਜਾਰ ਪਾਉਣ ਵਾਸਤੇ ਭਵਰਾ ਦੂਰ ਤੋਂ ਵੀ ਆ ਜਾਂਦਾ ਹੈ। ਭਾਵ ਜੀਵਨ ਇੱਕ ਸਤਸੰਗ ਬਣ ਗਿਆ।
ਜੀਵਨ ਦੀ ਜਿਹੜੀ ਸੋਹਬਤ ਹੈ, ਜਿਹੜਾ ਝੁਕਾਅ ਹੈ, ਮਨ ਦਾ ਜਿਹੜਾ ਸਵਾਦ ਹੈ, ਉਸ ਪਾਸੇ ਦਾ ਬਣ ਗਿਆ। ਹੁਣ ਇਹੀ ਦਸ਼ਾ ਦੂਜੇ ਪਾਸੇ ਵੀ ਵਾਪਰੀ ਹੈ ਵੀ ਮਨ ਜਿਹੜਾ ਉਹ ਵਾਸ਼ਨਾ ਦੇ ਉੱਤੇ ਲੰਪਟ ਹੁੰਦਾ ਹੈ, ਲੋਭੀ ਹੁੰਦਾ ਹੈ, ਮਨ ਵਿੱਚ ਬੁਰਾ ਖਿਆਲ ਜਾਗਦਾ ਹੈ, ਅੱਖੀਂ ਉਹੋ ਜਿਹੇ ਦ੍ਰਿਸ਼ ਵੇਖਣੇ ਪਸੰਦ ਨੇ, ਉਹੋ ਜਿਹੀ ਗੱਲ ਸੁਣਨੀ, ਉਹੋ ਜਿਹੀ ਥਾਂ ਤੇ ਜਾਣਾ, ਉਹੋ ਜਿਹਾ ਸਾਰਾ ਕੁਝ, ਯਾਨੀ ਜੀਵਨ ਦਾ ਇੱਕ ਚੱਕਰ ਬਣ ਜਾਂਦਾ ਹੈ। ਆਪਣੇ ਆਪ ਹੀ ਉੱਧਰ ਨੂੰ ਮਨੁੱਖ ਦਾ ਸਫ਼ਰ ਜਿਹੜਾ ਹੈ ਉਹ ਕੰਟੀਨਿਊ ਹੁੰਦਾ ਰਹਿੰਦਾ ਹੈ ਤੇ ਉਹੋ ਜਿਹੀ ਉਹ ਕਲੈਕਸ਼ਨ ਕਰਦਾ ਰਹਿੰਦਾ ਹੈ, ਉਹ ਕੁਝ ਆਲਿਓਂ ਦੁਆਲਿਓਂ ਇਕੱਠਾ ਕਰੇਗਾ। ਕਿੰਨੀ ਵੀ ਨੇਕ ਲੋਕਾਂ ਦੀ ਸੋਹਬਤ ਹੋਵੇ, ਉੱਥੇ ਜਾ ਕੇ ਆਪਣੇ ਮਤਲਬ ਦੀ ਖੁਰਾਕ ਇਕੱਠੀ ਕਰੇਗਾ। ਕਿਤੇ ਵੀ ਉਹ ਦ੍ਰਿਸ਼ ਨਾ ਹੋਵੇ, ਕੋਈ ਗੱਲ ਨਾ ਚੱਲ ਰਹੀ ਹੋਵੇ, ਉਹ ਕੋਸ਼ਿਸ਼ ਕਰੇਗਾ ਵੀ ਉਸ ਪਾਸੇ ਦੀ ਗੱਲ ਹੋਵੇ ਜਿਸ ਪਾਸੇ ਦਾ ਉਹਦਾ ਆਪਣਾ ਮਨ ਹੈ, ਉਹੋ ਜਿਹੀ ਗੱਲ ਹੋਵੇ, ਉਹੋ ਜਿਹੀ ਕੋਈ ਗੱਲ ਸੁਣਾਵੇ, ਜਾਂ ਉਹੋ ਜਿਹਾ ਇੱਥੇ ਮਾਹੌਲ ਬਣੇ, ਜਾਂ ਮੈਂ ਉਹੋ ਜਿਹੇ ਮਾਹੌਲ ਵਿੱਚ ਚਲਿਆ ਜਾਵਾਂ। ਗੁਰੂ ਮਹਾਰਾਜ ਕਹਿੰਦੇ ਨੇ ਇਵੇਂ ਮਨ ਜਿਸ ਤਰ੍ਹਾਂ ਦੀ ਦਸ਼ਾ ਵਿੱਚ ਹੁੰਦਾ ਹੈ, ਉਹੋ ਜਿਹੀ ਉਹ ਦਿਸ਼ਾ ਚੁਣ ਲੈਂਦਾ ਤੇ ਉੱਧਰ ਨੂੰ ਸਫ਼ਰ ਕਰਨਾ ਸ਼ੁਰੂ ਕਰ ਦਿੰਦਾ। ਇਸ ਤਰ੍ਹਾਂ ਹੌਲੀ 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 ਵਾਸ਼ਨਾਵਾਂ ਦਾ ਜ਼ੋਰ ਅੰਦਰ ਵੱਧਦਾ ਜਾਂਦਾ ਹੈ। ਪੰਜੇ ਵਿਕਾਰ ਇਹਨੂੰ ਘੇਰੀ ਰੱਖਦੇ ਨੇ। ਮਨ ਬੁਰੀਆਂ ਲਾਮਤਾਂ ਵਿੱਚ ਫਸਿਆ ਰਹਿੰਦਾ, ਗਿਆਨ ਇੰਦਰੇ ਉਹੋ ਜਿਹੇ ਕਰਮ ਕਰਦੇ ਨੇ। ਸਾਰਾ ਜੀਵਨ ਜਿਹੜਾ ਮਨੁੱਖ ਇੱਕ ਬੋਝ ਢੋਣ ਦੇ ਆਹਰ ਵਿੱਚ ਲੱਗ ਜਾਂਦਾ ਹੈ, ਉਹਦੀ ਪੂਰਤੀ ਕਰਨ ਦੇ ਆਹਰ 'ਚ ਲੱਗ ਜਾਂਦਾ, ਪਰ ਸੰਤੁਸ਼ਟੀ ਉਹਦੇ ਵਿੱਚੋਂ ਕੁਝ ਨਹੀਂ ਹੁੰਦੀ। ਇੱਕ ਵਗਾਰ ਕੱਢਦਾ ਰਹਿੰਦਾ ਵਾਸ਼ਨਾ ਦੀ, ਵਾਸ਼ਨਾ ਦੀ ਪੂਰਤੀ। ਜਾਨੋ ਮਾਨੋ ਜਿਵੇਂ ਅੱਗ ਬਲ ਰਹੀ ਹੈ ਤੇ ਇਹਦੀ ਡਿਊਟੀ ਲੱਗੀ ਹੈ ਵੀ ਤੂੰ ਇਹਦੇ 'ਚ ਲੱਕੜਾਂ ਸੁੱਟੀ ਜਾਣੀਆਂ ਨੇ, ਸੁੱਟੀ ਜਾਣੀਆਂ ਨੇ, ਅੱਗ ਬੁਝੇਗੀ ਨਹੀਂ, ਇਹਦੀ ਜ਼ਿੰਦਗੀ ਲੱਕੜਾਂ ਸੁੱਟਦੇ ਦੀ ਗੁਜ਼ਰ ਜਾਏਗੀ। ਜਿੰਨੀਆਂ ਲੱਕੜਾਂ ਪਾਉਂਦਾ ਅੱਗ ਓਨੀ ਉੱਚੀ ਉੱਠਦੀ ਹੈ। ਉਹਦੀ ਪੂਰਤੀ ਵਾਸਤੇ ਹੋਰ ਲੱਕੜਾਂ ਸੁੱਟਦਾ ਹੈ, ਲੱਕੜਾਂ ਸੜ ਸੜ ਕੇ ਸੁਆਹ ਹੁੰਦੀਆਂ ਜਾਂਦੀਆਂ ਨੇ, ਅੱਗ ਉੱਚੀ ਹੁੰਦੀ ਜਾਂਦੀ ਹੈ, ਇੱਧਰੋਂ ਇਹਦੀ ਜ਼ਿੰਦਗੀ ਖਤਮ ਹੁੰਦੀ ਜਾਂਦੀ ਹੈ। ਇਹੋ ਜਿਹੇ ਆਹਰ ਵਿੱਚ ਲੱਗਾ ਹੈ ਬੰਦਾ। ਕਬੀਰ ਜੀ ਦੇ ਇਹ ਪਾਵਨ ਸ਼ਲੋਕ ਇਸੇ ਭਾਵ ਨੂੰ ਸਪਸ਼ਟ ਕਰਦਿਆਂ ਮਨੁੱਖ ਦਾ ਜੀਵਨ ਚੱਕਰ ਬਦਲਣ ਲਈ, ਸਾਡੇ ਜੀਵਨ 'ਚ ਇੱਕ ਤਬਦੀਲੀ ਤੇ ਪਰਿਵਰਤਨ ਪੈਦਾ ਕਰਨ ਲਈ ਵੀ ਅਸੀਂ ਆਪਣੀ ਦਿਸ਼ਾ ਨੂੰ ਕਿਵੇਂ ਬਦਲੀਏ ਔਰ ਮਨ ਦੀ ਅਵਸਥਾ ਨੂੰ ਕਿਵੇਂ ਤਬਦੀਲ ਕਰੀਏ, ਕਿਹੜੀਆਂ ਰੁਕਾਵਟਾਂ ਹਨ, ਇਸ ਬਾਰੇ ਕਬੀਰ ਜੀ ਮਹਾਰਾਜ ਚਾਨਣਾ ਪਾ ਰਹੇ ਨੇ। ਸੋ ਜਿਹੜੇ ਸ਼ਲੋਕ ਆਪ ਜੀ ਨੇ ਸਰਵਣ ਕੀਤੇ ਨੇ ਬਾ ਕਮਾਲ ਨੇ। ਕਬੀਰ ਨਾ ਮੋਹਿ ਛਾਨ ਨ ਛਾਪਰੀ, ਨਾ ਮੋਹਿ ਘਰ ਨਹੀਂ ਗਾਉ, ਮਤ ਹਰ ਪੁੱਛੈ ਕੌਣ ਹੈ, ਮੇਰੇ ਜਾਤ ਨਾ ਨਾਉ। ਕਬੀਰ ਜੀ ਕਹਿੰਦੇ ਨੇ ਮੇਰੇ ਅੰਦਰ ਦੀ ਤਾਂਘ ਇਹ ਹੈ ਵੀ ਕਿਸੇ ਤਰ੍ਹਾਂ ਵਾਹਿਗੁਰੂ ਦੇ ਦਰ ਤੇ ਮੇਰੀ ਪੁੱਛ ਪ੍ਰਤੀਤ ਹੋਵੇ, ਪਰਮੇਸ਼ਰ ਦੀ ਦ੍ਰਿਸ਼ਟੀ ਮੇਰੇ ਜੀਵਨ ਉੱਤੇ ਪਵੇ।
ਤੇ ਜੇ ਮੈਂ ਵਾਹਿਗੁਰੂ ਦੀ ਦ੍ਰਿਸ਼ਟੀ, ਵਾਹਿਗੁਰੂ ਦੀ ਕਿਰਪਾ, ਉਹਦੀ ਬਖਸ਼ਿਸ਼ ਚਾਹੁੰਦਾ, ਆਤਮਿਕ ਜੀਵਨ ਚਾਹੁੰਦਾ, ਵਾਹਿਗੁਰੂ ਦੀ ਨੇੜਤਾ ਚਾਹੁੰਦਾ, ਪਰਮੇਸ਼ਰ ਦੀ ਇਕਸੁਰਤਾ ਚਾਹੁੰਦਾ, ਤੇ ਮੈਂ ਇਹ ਵਿਚਾਰ ਕੀਤਾ ਵੀ ਜੋ ਕੁਝ ਮੇਰੇ ਕੋਲ ਅਵੇਲੇਬਲ ਹੈ ਉਹ ਚੀਜ਼ਾਂ ਤੇ ਹੋਣ, ਪਰ ਉਹਨਾਂ ਦਾ ਗੁਰੂਰ ਮੇਰੇ ਜੀਵਨ 'ਚ ਨਹੀਂ ਚਾਹੀਦਾ। ਕਹਿੰਦੇ ਮੈਂ ਸਭ ਤੋਂ ਪਹਿਲਾਂ ਜੋ ਜੋ ਮੇਰੇ ਕੋਲ ਹੈ ਤੇ ਜਿਨ੍ਹਾਂ ਜਿਨ੍ਹਾਂ ਚੀਜ਼ਾਂ ਦੇ ਹੋਣ ਸਦਕਾ ਜਾਂ ਨਾ ਹੋਣ ਸਦਕਾ ਮੇਰੇ ਅੰਦਰ ਇੱਕ ਗੁਰੂਰ ਹੈ ਵੀ ਮੈਂ ਕੁਝ ਹਾਂ, ਪਹਿਲਾਂ ਮੈਂ ਸਭ ਤੋਂ ਪਹਿਲਾਂ ਉਸ ਚੀਜ਼ ਨੂੰ ਆਪਣੇ ਅੰਦਰੋਂ ਛੱਡਣਾ ਸ਼ੁਰੂ ਕੀਤਾ। ਉਹ ਕੀ ਹੈ? ਕਹਿੰਦੇ ਮੈਂ ਇਹ ਮੰਨਿਆ ਦੁਨੀਆ ਨੂੰ, ਕਿਉਂਕਿ ਜੋ ਸਾਡੇ ਕੋਲ ਅਵੇਲੇਬਲ ਹੁੰਦਾ, ਮੇਰਾ ਘਰ, ਮੇਰੀ ਦੌਲਤ, ਮੇਰੀ ਸ਼ੋਹਰਤ, ਮੇਰੇ ਕੋਲ ਆਹ ਹੈ, ਮੇਰੇ ਕੋਲ ਉਹ ਹੈ, ਮੈਂ ਕਿਸੇ ਨਾਲੋਂ ਕੀ ਘੱਟ ਹਾਂ। ਹਾਲਾਂਕਿ ਮਸਲਾ ਨਹੀਂ ਹੁੰਦਾ। ਮੰਨ ਲਓ ਸਾਡੇ ਕੋਲ ਕੁਝ ਹੈ, ਕੋਈ ਸਾਨੂੰ ਕਹਿ ਵੀ ਜਾਏ ਵੀ ਤੂੰ ਤਾਂ ਐਵੇਂ ਗਰੀਬ ਜਿਹਾ ਬੰਦਾ ਹੈ, ਫਿਰ ਕੀ ਘਟ ਜਾਂਦਾ ਹੈ? ਉਹਦਾ ਕੀ ਇਸ ਗੱਲ ਨਾਲ ਵੱਧ ਜਾਂਦਾ ਹੈ? ਇਹ ਈਗੋ ਦੀ ਖੇਡ ਹੈ, ਹਉਮੈ ਦੀ ਖੇਡ ਹੈ। ਜੋ ਮੇਰੇ ਕੋਲ ਹੈ ਮੇਰੇ ਕੋਲ ਹੈ, ਜੋ ਨਹੀਂ ਹੈ ਨਹੀਂ ਹੈ। ਪਰ ਮਨੁੱਖ ਕੀ ਕਰਦਾ, ਜੋ ਜਿੱਥੇ ਤੇ ਹੋਵੇ ਹਉ ਦੀ ਗੱਲ, ਉੱਥੇ ਜੋ ਨਾ ਵੀ ਹੋਵੇ ਨਾ, ਉਹਨੂੰ ਵੀ ਆਪਣੇ ਨਾਲ ਜੋੜ ਕੇ ਤੇ ਅੱਗੇ ਰਿਪਰੈਜ਼ੈਂਟ ਕਰਦਾ, ਮੈਂ ਕਿਸੇ ਨਾਲੋਂ ਘੱਟ ਥੋੜ੍ਹੀ ਹਾਂ। ਹੁਣ ਜ਼ਰਾ ਸੋਚੋ, ਤੇ ਜਿੱਥੇ ਇਹਨੂੰ ਲੱਗੇ ਵੀ ਮੇਰੇ ਤੋਂ ਪਾਵਰਫੁਲ ਆਦਮੀ ਹੈ, ਤਕੜਾ ਆਦਮੀ, ਵੀ ਇਹਦੇ ਸਾਹਮਣੇ ਤਾਂ ਮੈਂ ਆਪਣੀ ਚੀਜ਼ਾਂ ਦਾ ਵਿਖਾਵਾ ਨਹੀਂ ਕਰ ਸਕਦਾ, ਉੱਥੇ ਜੋ ਹੁੰਦਾ ਉਹਨੂੰ ਵੀ ਮਾਈਨਰ ਕਰ ਦਿੰਦਾ, ਕਹਿੰਦੇ ਜੀ ਮੇਰੇ ਕੋਲ ਤਾਂ ਕੱਖ ਨਹੀਂ, ਮੈਂ ਤਾਂ ਬਹੁਤ ਬੁਰਾ ਹਾਲ ਹੈ। ਅਜੀਬ ਸਥਿਤੀ ਹੈ। ਕਿਤੇ ਜੋ ਨਹੀਂ ਹੈ ਉਹ ਵੀ ਆਪਣੇ ਨਾਲ ਜੋੜ ਕੇ ਵੱਡਾ ਬਣਨ ਦੀ ਕੋਸ਼ਿਸ਼ ਕਰਦਾ ਹੈ, ਕਿਤੇ ਜੋ ਹੈ ਉਹਨੂੰ ਵੀ ਕਹਿੰਦਾ ਨਹੀਂ ਜੀ ਨਹੀਂ, ਇਹ ਮੇਰਾ ਤਾਂ ਕੱਖ ਵੀ ਨਹੀਂ, ਮੈਂ ਤਾਂ ਬਹੁਤ ਹਮਾਤੜ ਆਦਮੀ ਹਾਂ, ਬਹੁਤ ਦੁੱਖਾਂ 'ਚ ਘਿਰਿਆ ਹੋਇਆ ਬੰਦਾ। ਇਸ ਤਰ੍ਹਾਂ ਦੀ ਸਿਚੁਏਸ਼ਨ ਵੇਖ ਕੇ ਬੰਦਾ ਚੁਸਤੀ ਚਲਾਕੀ ਅਕਸਰ ਹੀ ਕਰਦਾ ਹੈ। ਔਰ ਇਸ ਇਸ ਮਨ ਦੀ ਅਵਸਥਾ 'ਚੋਂ, ਮਨ ਦੀ ਚਤੁਰਾਈਆਂ 'ਚੋਂ ਇਹ ਚੀਜ਼ਾਂ ਨਿਕਲਦੀਆਂ ਨੇ। ਕਬੀਰ ਜੀ ਮਹਾਰਾਜ ਕਹਿੰਦੇ ਜੋ ਵੀ ਅਵੇਲੇਬਲ ਹੈ, ਸਭ ਤੋਂ ਪਹਿਲਾਂ ਮੈਂ ਉਹਦਾ ਗਰੂਰ ਆਪਣੇ ਅੰਦਰੋਂ ਕੱਢਿਆ ਔਰ ਇਹ ਕਿਹਾ, ਹੇ ਮੇਰੇ ਵਾਹਿਗੁਰੂ, ਮੇਰੇ ਕੋਲ ਤਾਂ ਕੱਖਾਂ ਦੀ ਛੰਨ ਵੀ ਮੇਰੀ ਆਪਣੀ ਨਹੀਂ, ਇਹ ਸਭ ਤੇਰੀ ਬਦੌਲਤ, ਤੇਰੀ ਕਿਰਪਾ ਹੈ, ਮੇਰਾ ਇਹਦੇ 'ਚ ਕੀ ਹੈ? ਕਿੰਨੇ ਲੋਕ ਇੱਥੇ ਆਏ ਮੇਰੇ ਤੋਂ ਪਹਿਲਾਂ ਤੇ ਕਿੰਨੇ ਚਲੇ ਗਏ। ਇਹ ਥਾਵਾਂ ਉਵੇਂ ਦੀਆਂ ਉਵੇਂ ਹੀ ਨੇ, ਜੀਵ ਆਉਂਦੇ ਨੇ, ਆਪਣਾ ਸਮਾਂ ਗੁਜ਼ਾਰਦੇ ਨੇ, ਵਕਤ ਕੱਟਦੇ ਨੇ, ਤੁਰ ਜਾਂਦੇ ਨੇ। ਹਰ ਆਉਣ ਵਾਲੇ ਨੂੰ ਤੇ ਇੱਥੇ ਬਹਿਣ ਵਾਲੇ ਨੂੰ ਇਹ ਵਹਿਮ ਹੁੰਦਾ ਹੈ ਵੀ ਮੇਰਾ ਹੈ। ਪਹਿਲਿਆਂ ਨੂੰ ਵੀ ਭਰਮ ਸੀ, ਮੈਨੂੰ ਵੀ ਹੋਏਗਾ, ਆਉਣ ਵਾਲਿਆਂ ਨੂੰ ਵੀ ਹੋਏਗਾ। ਇਸ ਭਰਮ ਚੋਂ ਬਾਹਰ ਨਿਕਲ ਕੇ ਹੀ ਅਸਲ ਜੀਵਨ ਦੇ ਦੀਦਾਰ ਕੀਤੇ ਜਾ ਸਕਦੇ ਨੇ। ਇਸ ਭਰਮ ਵਿੱਚ ਭੁੱਲੇ ਰਹਿਣਾ ਕੋਈ ਸਿਆਣਪ ਨਹੀਂ। ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ।
ਜ਼ਰਾ ਕੁ ਚੇਤੇ ਰੱਖੀਏ, ਪੁਰਾਤੱਤਵ ਵਿਭਾਗ ਵਾਲੇ ਇੱਕ ਮਹਿਕਮਾ ਪੁਰਾਣੀਆਂ ਚੀਜ਼ਾਂ ਦੀ ਖੋਜ ਪੜਤਾਲ ਕਰਦਾ ਹੈ। ਉਹਨਾਂ ਨੇ ਵੱਖ-ਵੱਖ ਮੁਲਕਾਂ ਦੇ ਵਿੱਚ ਐਸੇ ਮਹਿਕਮੇ ਹੁੰਦੇ ਨੇ, ਪੁਰਾਣੇ ਖੰਡਰਾਂ ਨੂੰ, ਜ਼ਮੀਨ ਦੋਜ਼ ਹੋਏ ਮਹਿਲਾਂ ਨੂੰ, ਪੁਰਾਣੀਆਂ ਕੋਈ ਇਮਾਰਤਾਂ ਨੂੰ, ਇੱਟਾਂ ਲੱਭ ਜਾਣ ਉਹਨਾਂ ਦੇ ਉੱਤੇ ਬੜੀ ਲੰਬੀ ਚੌੜੀ ਇਤਿਹਾਸਕ ਖੋਜ ਕਰਦੇ ਨੇ ਵੀ ਕਿੰਨੇ ਸਾਲ ਪੁਰਾਣੀ ਹੋਏਗੀ। ਕਈ ਜਗ੍ਹਾ ਤੇ ਉਹਨਾਂ ਨੇ ਖੋਜਿਆ ਵੀ ਪੁਰਾਣੇ ਸ਼ਹਿਰ ਗਰਕ ਹੋ ਗਏ ਨੇ ਮਿੱਟੀ 'ਚ, ਖੌਰੇ ਕੀ ਬਣਿਆ, ਅਜੇ ਤੱਕ ਇਹ ਵੀ ਨਹੀਂ ਪਤਾ ਲੱਗਿਆ ਵੀ ਕੋਈ ਭੁਚਾਲ ਆਇਆ, ਕੋਈ ਤੂਫਾਨ ਆਇਆ, ਕੋਈ ਹੜ੍ਹ ਆਇਆ, ਕੀ ਹੋਇਆ, ਕੀ ਵਾਪਰਿਆ, ਪੂਰੀ ਤਰ੍ਹਾਂ ਪੱਕਾ ਪਤਾ ਨਹੀਂ। ਅੰਦਾਜ਼ਾ ਹੈ ਮੋਟਾ-ਮੋਟਾ ਵੀ ਲੋਕ ਉਹਨਾਂ ਸਮਿਆਂ 'ਚ ਅੱਜ ਤੋਂ ਇੰਨੇ ਹਜ਼ਾਰ ਸਾਲ ਪਹਿਲਾਂ ਇੰਨੇ ਸਾਧਨਾਂ ਦੇ ਮਾਲਕ ਸਨ, ਆਹ ਕੁਝ ਪਹਿਨਦੇ ਖਾਂਦੇ ਰਹਿੰਦੇ, ਇਸ ਤਰ੍ਹਾਂ ਦਾ ਉਹਨਾਂ ਦੇ ਘਰ ਸਨ, ਗਿਰਾਂ ਸਨ, ਆਹ ਸਹੂਲਤਾਂ ਸਨ ਸਰ, ਪਰ ਮਿਟ ਗਿਆ। ਕਿਵੇਂ ਮਿਟਿਆ ਕੋਈ ਨਹੀਂ ਜਾਣਦਾ, ਕਿਉਂ ਮਿਟਿਆ ਕੋਈ ਨਹੀਂ ਜਾਣਦਾ। ਕੁਦਰਤ ਦਾ ਨਿਯਮ ਹੈ, ਉਹਨੇ ਮਿਟਣਾ ਹੀ ਸੀ। ਕਿਵੇਂ ਤੇ ਕਿਉਂ ਕੁਦਰਤ ਦੇ ਸਾਹਮਣੇ ਕੋਈ ਮਾਇਨੇ ਨਹੀਂ ਰੱਖਦੇ। ਸਾਡੇ ਸਾਡੇ ਮਨ ਦੀ ਸੈਟਿਸਫੈਕਸ਼ਨ ਵਾਸਤੇ ਪ੍ਰਸ਼ਨ ਨੇ, ਕਿਉਂ ਹੋਇਆ, ਕਿਵੇਂ ਹੋ ਗਿਆ, ਕੁਦਰਤ ਸਾਹਮਣੇ ਨਾ ਕਿਉਂ ਤੇ ਕਿਵੇਂ ਦਾ ਕੋਈ ਮਾਇਨਾ ਨਹੀਂ। ਉਹ ਤਾਂ ਪੈਦਾ ਕਰਦੀ ਕਈ ਵਾਰ ਪਸਰਿਓ ਪਾਸਾਰ, ਸਦਾ ਸਦਾ ਇੱਕ ਏਕ ਓੰਕਾਰ। ਬੜੀ ਵਾਰ ਪਸਾਰਾ ਪਸਰਿਆ ਤੇ ਬੜੀ ਵਾਰ ਚੀਜ਼ਾਂ ਪੈਦਾ ਹੋ ਕੇ ਨਸ਼ਟ ਹੋਈਆਂ। ਉਹਦੇ ਸਾਹਮਣੇ ਤਾਂ ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਕੁਦਰਤ ਸਾਹਮਣੇ ਅੱਖ ਦਾ ਫੋਰ ਹੈ। ਤਾਕਤਾਂ ਉਪਜੀਆਂ, ਤਾਕਤਾਂ ਮਲੀਆ ਮੇਟ ਹੋਈਆਂ, ਸਾਮਰਾਜ ਪੈਦਾ ਹੋਏ, ਸਾਮਰਾਜ ਢਹਿ ਗਏ, ਰਾਜ ਆਏ, ਰਾਜ ਪਲਟੇ ਹੋ ਗਏ, ਆਲੀਸ਼ਾਨ ਇਮਾਰਤਾਂ ਤੇ ਸੁੰਦਰਤਾ ਪੈਦਾ ਹੋਈ, ਮਿੱਟੀ 'ਚ ਮਿਲ ਗਈ। ਬੜਾ ਕੁਝ ਆਇਆ ਤੇ ਬੜਾ ਕੁਝ ਚਲਾ ਗਿਆ। ਪਰ ਜਿਸ ਵੇਲੇ ਕੋਈ ਉਸ ਸਥਿਤੀ 'ਚ ਹੁੰਦਾ ਵੀ ਹੋਣ ਦੀ ਸਥਿਤੀ 'ਚ ਵੀ ਮੈਂ ਹਾਂ, ਉਦੋਂ ਨੂੰ ਲੱਗਦਾ ਮੇਰੇ ਵਰਗਾ ਕੌਣ। ਮਹਾਤਮਾ ਬੁੱਧ ਆਪਣੇ ਸੰਗੀਆਂ ਦੇ ਵਿਚਕਾਰ ਬੈਠੇ ਹੋਏ ਸਨ। ਇੱਕ ਵਿਦਵਾਨ ਪੰਡਿਤ ਆਇਆ, ਉਹਨੇ ਆ ਕੇ ਮਹਾਤਮਾ ਬੁੱਧ ਦੀ ਚੰਗੀ ਸਿਫਤ ਕੀਤੀ, ਵਡਿਆਈ ਕੀਤੀ। ਮਹਾਤਮਾ ਜੀ ਉਸ ਦੇ ਬਚਨਾਂ ਨੂੰ ਇਗਨੋਰ ਜਿਹਾ ਕਰਦੇ ਰਹੇ, ਵੀ ਜਿਵੇਂ ਅਣਸੁਣਿਆ ਜਿਹਾ ਕਰਨਾ, ਵੀ ਹੁਣ ਇਹ ਕਹਿਣ ਲੱਗ ਪਿਆ, ਇਹਨੂੰ ਇਹਨੂੰ ਇਹਦੇ ਨਾਲ ਲੜਿਆ ਵੀ ਨਹੀਂ ਜਾ ਸਕਦਾ, ਇਹਨੂੰ ਟੋਕਿਆ ਤੇ ਗੁੱਸਾ ਕਰੇਗਾ। ਕਈ ਇਸ ਤਰ੍ਹਾਂ ਦੀ ਸਿਚੁਏਸ਼ਨ ਕਈ ਵਾਰ ਬਣ ਜਾਂਦੀ ਹੈ। ਪਰ ਉਹ ਲੱਗਾ ਹੋਇਆ ਸੀ ਆਪਣੀ ਵਿਦਵਤਾ ਨਾਲ ਸਿਫਤ ਕਰਨ, ਵਿਦਵਾਨ ਸੀ। ਉਹਨੇ ਇੱਕ ਬਚਨ ਕਿਹਾ ਗੱਲ ਕਰਦਿਆਂ ਕਰਦਿਆਂ, ਪਹਿਲਾਂ ਉਹਨੇ ਆਪਣੀ ਵਿਦਵਤਾ ਦਾ ਇਜ਼ਹਾਰ ਕੀਤਾ ਵੀ ਮੈਂ ਇੰਨਾ ਜਾਣਦਾ। ਇਹ ਵੀ ਬੜਾ ਬੌਧਿਕ ਤੌਰ ਦੇ ਉੱਤੇ ਮਨੁੱਖ ਨੂੰ ਸਦਾ ਹੀ ਸਨਕ ਰਹਿੰਦਾ ਹੈ, ਮੈਂ ਜਾਣਦਾ, ਮੈਨੂੰ ਇੰਨਾ ਪਤਾ ਹੈ।
ਮੈਂ ਇੰਨਾ ਕੁਝ ਖੋਜਿਆ ਹੈ। ਵੈਸੇ Gurbani ਕਹਿੰਦੀ ਏ, ਜਾਣਨ ਹਾਰ ਨਾ ਛਾਨਾ ਰੇ। ਦਾਅਵੇ ਕਰਨ ਨਾਲ ਕੁਝ ਨਹੀਂ ਹੁੰਦਾ। ਜੋ ਤੂੰ ਜਾਣਿਆ, ਜਿੰਨਾ ਤੂੰ ਜੀ ਲਿਆ ਉਹ ਤੇਰਾ, ਬਾਕੀ ਤਾਂ ਸਮਝ ਵੀ ਤੇਰਾ ਨਹੀਂ, ਬਾਕੀ ਤੇਰਾ ਨਹੀਂ। ਜਿੰਨਾ ਤੂੰ ਜਾਣ ਕੇ ਜੀ ਲਿਆ ਨਾ, ਸਮਝ ਉਹ ਜਾਣਿਆ, ਬਾਕੀ ਤਾਂ ਮੈਂ ਇਕੱਠਾ ਕਰਕੇ ਰੱਖਿਆ। ਜਿਵੇਂ ਕਿਤਾਬਾਂ ਦੀ ਲਾਇਬ੍ਰੇਰੀ ਹੋਵੇ ਤੇ ਬੰਦੇ ਨੇ ਇੱਕ ਵਰਕਾ ਵੀ ਨਾ ਪੜ੍ਹਿਆ ਹੋਵੇ, ਉਹ ਕਹੇ ਜੀ ਮੇਰੇ ਕੋਲ ਪੰਜਾਹ ਹਜ਼ਾਰ ਕਿਤਾਬ ਮੇਰੀ ਲਾਇਬ੍ਰੇਰੀ 'ਚ ਹੈ, ਚੰਗੀ ਗੱਲ ਹੈ, ਉਹਦੀ ਸ਼ੋਭਾ ਹੁੰਦੀ ਸਾਰੇ ਸ਼ਹਿਰ 'ਚ ਵੀ ਏਡੀ ਵੱਡੀ ਲਾਇਬ੍ਰੇਰੀ ਬੰਦੇ ਨੇ ਬਣਾਈ ਹੈ, ਇੰਨੀਆਂ ਪੁਸਤਕਾਂ ਇਕੱਠੀਆਂ ਕੀਤੀਆਂ ਨੇ। ਇੱਕ ਦਿਨ ਉਹਨੂੰ ਕਿਸੇ ਨੇ ਪੁੱਛਿਆ ਵੀ ਇਹਦੇ 'ਚ ਤੂੰ ਕਿਹੜੀ ਕਿਹੜੀ ਪੜ੍ਹੀ ਹੈ? ਉਹ ਕਹਿੰਦਾ ਮੈਂ ਤਾਂ ਇਕੱਠੀਆਂ ਹੀ ਕਰਦਾ, ਪੜ੍ਹਦਾ ਨਹੀਂ, ਮੈਨੂੰ ਤਾਂ ਇੱਕ ਅੱਖਰ ਵੀ ਨਹੀਂ ਆਉਂਦਾ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਕਿਤਾਬ ਦਾ ਟਾਈਟਲ ਕੀ ਹੈ, ਇਹ ਕਾਹਦੇ ਬਾਰੇ ਹੈ, ਬਸ ਕਿਤਾਬ ਲਿਆਉਣਾ, ਖਰੀਦਦਾ, ਸੈਲਫ ਦੇ ਉੱਤੇ ਰੱਖ ਦੇਣਾ। ਹੁਣ ਉਹ ਇਕੱਠੀਆਂ ਕੀਤੀਆਂ ਦਾ ਉਹਨੂੰ ਕੀ ਭਾਅ ਹੈ? ਉਹਨੇ ਇਕੱਠੀਆਂ ਕੀਤੀਆਂ, ਉਹਨੂੰ ਕੀ ਲਾਭ ਹੈ? ਲਾਭ ਤਾਂ ਉਹਨੂੰ ਹੈ ਜਿਹੜਾ ਉਹਨੇ ਜਿਹਨੇ ਅੱਖਰ ਪੜ੍ਹ ਲਿਆ ਤੇ ਉਹਦੇ ਚੋਂ ਕੁਝ ਸਮਝ ਲਿਆ, ਕੁਝ ਜਾਣ ਲਿਆ। ਜਿਹੜੀ ਜਾਣਕਾਰੀ ਹੈ, ਜਿਹੜਾ ਗਿਆਨ ਹੈ, ਜਿਹੜਾ ਜਾਣਨਾ, ਜਿਹਨੂੰ ਆਪਾਂ ਕਹਿੰਦੇ, ਅਸੀਂ ਵੀ ਐਵੇਂ ਹੀ ਕਰਦੇ ਹਾਂ, ਦਿਮਾਗ ਦੀ ਲਾਇਬ੍ਰੇਰੀ 'ਚ ਖਾਨੇ ਬਣਾ ਕੇ ਰੱਖਦੇ ਹਾਂ, ਮੈਨੂੰ ਇਹਦੇ ਬਾਰੇ ਵੀ ਪਤਾ ਹੈ, ਇਹਦੇ ਬਾਰੇ ਵੀ ਪਤਾ ਹੈ, ਇਹਦੇ ਬਾਰੇ ਮੇਰੇ ਕੋਲ ਆ ਵੀ ਹੈ, ਆ ਵੀ ਹੈ, ਆ ਵੀ ਹੈ। ਉਹ 'ਚੋਂ ਜੀਵਿਆ ਇੱਕ ਅੱਖਰ ਵੀ ਨਹੀਂ। ਜੇ ਕੁਝ ਵੀ ਨਹੀਂ ਜੀਵਿਆ ਤੇ ਸਮਝੋ ਵੀ ਖਰੀਦ ਖਰੀਦ ਕੇ ਇਕੱਠੀਆਂ ਹੀ ਕੀਤੀਆਂ ਨੇ। ਤਾਂ ਉਹ ਜਿਹੜੀ ਚੀਜ਼ ਹੈ, ਕਈ ਵਾਰ ਐਸਾ ਵਾਪਰਦਾ ਹੈ। ਉਹਨੇ ਪਹਿਲਾਂ ਆਪਣੀ ਵਿਦਵਤਾ ਦਾ ਪ੍ਰਭਾਵ ਪਾਇਆ ਤੇ ਫਿਰ ਉਹਨੇ ਇੱਕ ਬਚਨ ਕਿਹਾ, ਕਹਿਣ ਲੱਗਾ ਜੀ ਤੁਹਾਡੇ ਵਰਗੇ ਮਹਾਤਮਾ ਨਾ ਅੱਜ ਤੱਕ ਹੋਏ ਨੇ, ਨਾ ਹਨ ਤੇ ਨਾ ਹੋਣਗੇ। ਜਦੋਂ ਉਹਨੇ ਇਹ ਬਚਨ ਕਿਹਾ, ਬੁੱਧ ਨੇ ਅੱਗੇ ਹੋ ਕੇ ਉਹਦੇ ਪੈਰ ਫੜ ਲਏ। ਜਦੋਂ ਉਹਦੇ ਪੈਰ ਫੜ ਲਏ, ਪੈਰੀਂ ਹੱਥ ਲਾਇਆ, ਉਹ ਇੱਕਦਮ ਉਹਨੂੰ ਝੁਣਝੁਣੀ ਜਿਹੀ ਆਈ, ਉਹ ਕੰਬਿਆ। ਸਾਰੇ ਵੇਖਣ ਲੱਗ ਪਏ ਵੀ ਮਹਾਤਮਾ ਬੁੱਧ ਪੰਡਤ ਦੇ ਪੈਰੀਂ ਕਿਉਂ ਪੈ ਰਿਹਾ? ਉਹਨੇ ਵੀ ਆਪਣੇ ਪੈਰ ਪਛਾਂ ਨੂੰ ਖਿੱਚ ਲਏ, ਕਹਿਣ ਲੱਗਿਆ ਜੀ ਮੇਰੇ ਸਿਰ ਪਾਪ ਨਾ ਚੜ੍ਹਾਓ, ਤੁਸੀਂ ਤਾਂ ਬਹੁਤ ਵੱਡੀ ਆਤਮਾ ਹੋ, ਮੈਂ ਤਾਂ ਤੁਹਾਡੇ ਕੋਲੋਂ ਗ੍ਰਹਿਣ ਕਰਨਾ ਹੈ, ਵੀ ਇਸਦਾ ਨਾ ਕਰੋ। ਬੁੱਧ ਬੜੇ ਠਰਮੇ ਨਾਲ ਉਹਨਾਂ ਨੇ ਜਵਾਬ ਦਿੱਤਾ, ਕਹਿਣ ਲੱਗੇ ਮੈਨੂੰ ਆਪਣੇ ਪੈਰ ਛੂਹ ਲੈਣ ਦਿਓ। ਕਿਉਂ?
ਪੰਡਿਤ ਨੇ ਆਖਿਆ, ਕਿਉਂ ਮੇਰੇ ਪੈਰ ਛੂਹਣਾ ਚਾਹੁੰਦੇ ਹੋ? ਕਹਿਣ ਲੱਗੇ, ਤੁਹਾਡੇ ਵਰਗੇ ਤ੍ਰੈ ਕਾਲਦਰਸ਼ੀ, ਜਿਨ੍ਹਾਂ ਨੂੰ ਬੀਤੇ ਦੀ ਵੀ ਖਬਰ ਹੈ, ਹੁਣ ਦੀ ਵੀ ਖਬਰ ਹੈ, ਆਉਣ ਵਾਲੇ ਸਮੇਂ ਦੀ ਵੀ ਖਬਰ ਹੈ, ਮੈਂ ਵੀ ਅੱਜ ਤੱਕ ਜ਼ਿੰਦਗੀ 'ਚ ਐਸਾ ਬੰਦਾ ਨਹੀਂ ਵੇਖਿਆ ਜਿਹਨੂੰ ਬੀਤੇ ਦਾ ਵੀ ਗਿਆਨ ਹੋਵੇ, ਹੁਣ ਦੇ ਸਮੇਂ ਦਾ ਵੀ ਗਿਆਨ ਹੋਵੇ, ਆਉਣ ਵਾਲੇ ਵਕਤ ਤਿੰਨਾਂ ਕਾਲਾਂ ਦੀ ਜਿਹਨੂੰ ਸੋਝੀ ਹੋਵੇ, ਉਸ ਬੰਦੇ ਦੇ ਪੈਰ ਫੜਨੇ ਤਾਂ ਵੱਡੇ ਭਾਗਾਂ ਦੀ ਗੱਲ ਹੈ। ਪੰਡਤ ਸ਼ਰਮਿੰਦਾ ਹੋਇਆ, ਕਹਿਣ ਲੱਗਿਆ, ਜੀ ਨਹੀਂ, ਤੁਸੀਂ ਮੈਨੂੰ ਤਾਂ ਕੱਖ ਵੀ ਨਹੀਂ ਪਤਾ। ਕਹਿਣ ਲੱਗੇ, ਜੇ ਪਤਾ ਹੈ ਤਾਂ ਹੀ ਤਾਂ ਕਹਿ ਰਿਹਾ, ਮੇਰੇ ਵਰਗਾ ਪਹਿਲੋਂ ਵੀ ਨਹੀਂ ਹੋਇਆ, ਹੁਣ ਵੀ ਨਹੀਂ ਹੈ, ਆਉਣ ਵਾਲੇ ਸਮੇਂ 'ਚ ਵੀ ਨਹੀਂ ਹੋਏਗਾ, ਤੈਨੂੰ ਕੁਝ ਪਤਾ ਹੈ ਤੇ ਕਹਿਣਾ ਹੈ ਨਾ। ਕਹਿੰਦਾ ਜੀ ਉਹ ਤਾਂ ਬਸ ਤੁਹਾਡੀ ਵਡਿਆਈ 'ਚ ਕਿਹਾ, ਝੂਠ ਕਿਹਾ। ਇਹਦਾ ਮਤਲਬ ਫਿਰ ਤੂੰ ਝੂਠ ਕਿਹਾ, ਤੂੰ ਆਪਣੇ ਝੂਠ ਨਾਲ ਮੈਨੂੰ ਰਿਝਾਉਣ ਦੀ ਕੋਸ਼ਿਸ਼ ਕਰ ਰਿਹਾ। ਝੂਠ ਨਾਲ ਰਿਝਾਉਣਾ ਉਵੇਂ ਦਾ ਹੀ ਹੈ ਜਿਵੇਂ ਤੁਸੀਂ ਅੰਮ੍ਰਿਤ ਨੂੰ ਜ਼ਹਿਰ, ਜਿਵੇਂ ਤੁਸੀਂ ਜ਼ਹਿਰ ਨੂੰ ਅੰਮ੍ਰਿਤ ਕਹਿ ਕੇ ਕਿਸੇ ਦੇ ਮੂੰਹ ਨੂੰ ਲਾ ਦਿਓ। ਝੂਠ ਨਾਲ ਰਿਝਾ ਰਹੇ ਹੋ ਤੇ ਧੱਕਾ ਕਰ ਰਹੇ ਹੋ, ਜ਼ੁਲਮ ਕਰ ਰਹੇ ਹੋ ਤੁਸੀਂ। ਬੰਦੇ ਦੇ ਅੰਦਰ ਅੱਗੇ ਹੀ ਇੰਨੇ ਭਰਮ ਨੇ, ਤੁਸੀਂ ਇੱਕ ਹੋਰ ਭਰਮ ਉਹਦੇ ਅੰਦਰ ਸੁੱਟ ਦਿੱਤਾ ਹੈ। ਖੌਰੇ ਉਹ ਕਿੰਨਾ ਨੁਕਸਾਨ ਕਰੇਗਾ, ਕਿੰਨਾ ਡਿਸਟਰਬ ਕਰੇਗਾ ਉਹਨੂੰ। ਮਹਾਤਮਾ ਬੁੱਧ ਨੇ ਕਿਹਾ, ਜੇ ਸੱਚ ਆਂਦੇ ਹੋ ਤੇ ਮੈਨੂੰ ਪੈਰ ਫੜ ਲੈਣ ਦਿਓ, ਜੇ ਝੂਠ ਆਂਦੇ ਹੋ ਤੇ ਬੜੀ ਮਾੜੀ ਗੱਲ ਹੈ। ਮੇਰੇ ਲਈ ਤੁਸੀਂ ਝੂਠ ਲੈ ਕੇ ਆਏ, ਮੈਂ ਤੁਹਾਨੂੰ ਸੱਚ ਦੱਸਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਮੈਨੂੰ ਝੂਠ ਦੀ ਭੇਟਾ ਚੜ੍ਹਾ ਰਹੇ ਹੋ, ਮੁਲੰਮੇ ਦੇ ਗਹਿਣਿਆਂ ਨੂੰ ਸੋਨੇ ਦਾ ਕਹਿ ਕੇ ਭੇਟ ਕਰ ਰਹੇ ਹੋ। ਇਹ ਜ਼ਬਰਦਸਤ, ਇਹ ਧੋਖਾ ਹੈ, ਧੋਖਾ ਨਾ ਕਰੋ। ਇਸ ਤਰ੍ਹਾਂ ਕਰਨਾ ਗੁਨਾਹ ਹੈ। ਆਪਾਂ ਵੀ ਐਵੇਂ ਹੀ ਕਰਦੇ ਹਾਂ, ਜੋ ਅਗਲਾ ਨਹੀਂ ਹੈ ਉਹਨੂੰ ਬਣਾਉਣ ਦੀ ਕੋਸ਼ਿਸ਼ ਕਰਦੇ ਰਹੇ ਨੇ, ਕਰਦੇ ਰਹੇ ਨੇ। ਉਹ ਬੰਦਾ ਤੇ ਅੱਗੇ ਇਸ ਤਰ੍ਹਾਂ ਦਾ, ਇਨਸਾਨ ਦਾ ਮਨ ਹੈ ਹੀ। ਹੁਣ ਚਾਰ ਵਾਰ ਕੋਈ ਮੈਨੂੰ ਮਿਲੇ ਤੇ ਚਾਰ ਵਾਰ ਹੀ ਕਹੇ ਤੁਹਾਡੇ ਵਰਗਾ ਗੁਰਮੁਖ ਨਹੀਂ ਵੇਖਿਆ, ਮੇਰੇ ਤਾਂ ਪੈਰ ਜ਼ਮੀਨ ਤੇ ਲੱਗਣੇ। ਇਹੀ ਤੇ ਅੱਗੇ ਉਲਝਣ ਹੈ। ਗੁਰੂ ਸਾਹਿਬ ਤਾਂ ਇਹੀ ਤਾਂ ਅੱਗੇ ਸਮਝਾ ਰਿਹਾ ਵੀ ਬੰਦਿਆ ਆਪਣੇ ਆਪ ਨੂੰ ਪਛਾਣ, ਆਪਣੇ ਆਪ ਨੂੰ ਪਛਾਣ, ਇਸ ਚੀਜ਼ ਦੀ ਹੋਂ ਛੱਡ, ਉਸ ਚੀਜ਼ ਦੀ ਹੋਂ ਛੱਡ। ਤੇ ਇੱਕ ਬੰਦਾ ਉਹ ਮੈਨੂੰ ਹਉਮੈ ਦੀ ਰੋਜ਼ ਆ ਕੇ ਡੋਜ਼ ਨਸ਼ਾ ਦੇਈ ਜਾਂਦਾ, ਨਸ਼ਾ ਦੇਈ ਜਾਂਦਾ, ਉਹਨੇ ਮੈਨੂੰ ਇਹ, ਇਹ ਆਦਤ ਪਾ ਦੇਣੀ। ਉਹ ਜਿਹੜੀ ਸਿਫਤ ਹੈ, ਉਹ ਜਿਹੜੀ ਵਡਿਆਈ ਹੈ, ਉਹਦਾ ਜਦੋਂ ਚਸਕਾ ਬੰਦੇ ਨੂੰ ਲੱਗ ਜਾਂਦਾ, ਬੜੀ ਉਲਝਣ ਖੜੀ ਕਰਦਾ, ਬੜੀ ਉਲਝਣ ਖੜੀ ਕਰ। ਖਿਮਾ ਕਰਨਾ ਬਹੁਤ ਬਹੁਤਾਤ ਸਾਡੇ ਅੰਦਰ ਇਹੀ ਸਮੱਸਿਆ ਹੁੰਦੀ। ਮੈਨੂੰ ਗੁਰਮੁਖ ਨਹੀਂ ਕਿਹਾ। ਤੁਸੀਂ ਵੇਖੋ ਵੱਡੇ ਵੱਡੇ ਅਸੀਂ ਲਕਬ ਆਪਣੇ ਨਾਵਾਂ ਨਾਲ ਜੋੜਦੇ ਹਾਂ, ਵੱਡੇ ਵੱਡੇ।
ਇਹ ਆਦਤ ਬਣ ਗਈ। ਹਾਲਾਂਕਿ ਕਬੀਰ ਜੀ ਮਹਾਰਾਜ ਆਪਣੇ ਆਪ ਨੂੰ ਦਾਸ ਕਹਿੰਦੇ ਨੇ, ਗੁਰੂ ਸਾਹਿਬ ਆਪਣੇ ਆਪ ਨੂੰ ਦਾਸ, ਗੁਲਾਮ, ਸ਼ਾਇਰ, ਇਹ ਸ਼ਬਦ ਵਰਤਦੇ ਨੇ ਬਾਣੀ 'ਚ। ਖੌਰੇ ਧਾਰਮਿਕ ਲੋਕਾਂ ਨੂੰ ਕੀ ਹੋਇਆ? ਉਹ ਵੱਡੀਆਂ ਵੱਡੀਆਂ ਡਿਗਰੀਆਂ ਆਪਣੇ ਨਾਲ ਨਾਲ ਆਪਣੇ ਨਾਲ ਹੀ ਜੋੜੀ ਜਾਂਦੇ ਨੇ। ਕੀ ਕੱਢਦੇ ਨੇ ਇਹਦੇ 'ਚੋਂ? ਤੁਸੀਂ ਦੁਨੀਆ ਦੇ ਵਿੱਚ ਆਪਣੇ ਧਾਰਮਿਕ ਹੋਣ ਦਾ ਡਿਗਰੀਆਂ ਨਾਲ ਪ੍ਰਚਾਰ ਕਰੋਗੇ? ਮੈਂ ਆ ਹਾਂ, ਮੈਂ ਆ ਹਾਂ, ਮੈਂ ਆ ਹਾਂ, ਗੱਲ ਰਲਦੀ ਨਹੀਂ। ਕਬੀਰ ਜੀ ਤਾਂ ਕਹਿੰਦੇ ਮਿਟੇ ਬਿਨਾਂ ਅੱਗੇ ਨਹੀਂ ਵਧਿਆ ਜਾ ਸਕਦਾ। ਤੁਸੀਂ ਇਹ ਬਣ ਵੀ ਜਾਓ ਤੇ ਤੁਸੀਂ ਇਸ ਗੱਲ ਤੋਂ ਕਿਨਾਰਾ ਕਰੋ ਵੀ ਤੁਸੀਂ ਇਸ ਚੀਜ਼ ਦੀ ਵਡਿਆਈ ਮਾਣੋ। ਤੁਸੀਂ ਇਹ ਹੋਵੋ ਵੀ ਨਾ ਤਾਂ ਉਹਦੀ ਵਡਿਆਈ ਤੋਂ ਤੇ ਪਰਛਾਵੇਂ ਤੋਂ ਬਚਣ ਦੀ ਕੋਸ਼ਿਸ਼ ਕਰੋ, ਆਪਾ ਨਾ ਜਣਾਓ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਨਾ ਮੋਹਿ ਸ਼ਾਨ ਨਾ ਛਾਪਰੀ, ਮੇਰੇ ਕੋਲ ਨਾ ਛਾਨ ਹੈ ਨਾ ਛਪਰੀ ਹੈ, ਭਾਵ ਮੈਨੂੰ ਆਪਣੇ ਘਰ ਟਿਕਾਣੇ ਦਾ ਵੀ ਕੋਈ ਗਰੂਰ ਨਹੀਂ। ਨਾ ਮੋਹਿ ਘਰ ਨਹੀਂ ਗਾਉਂ, ਨਾ ਮੇਰਾ ਕੋਈ ਸ਼ਹਿਰ ਹੈ, ਨਾ ਕੋਈ ਪਿੰਡ ਹੈ, ਨਾ ਕੋਈ ਮੇਰਾ ਘਰ ਹੈ। ਭਾਵ ਸਭ ਕੁਝ ਹੈ ਵੀ, ਪਰ ਇਹਦੇ ਬਾਵਜੂਦ ਵੀ ਮੈਂ ਆਪਣੇ ਆਪ ਨੂੰ ਇਸ ਚੀਜ਼ ਤੋਂ ਸੁਰਤ ਕਰਕੇ ਨਿਰਲੇਪ ਰੱਖਿਆ ਵੀ ਮਨਾ ਇਹ ਸਭ ਚੀਜ਼ਾਂ ਤੈਨੂੰ ਵਰਤਣ ਲਈ ਮਿਲੀਆਂ ਜ਼ਰੂਰ ਨੇ, ਪਰ ਤੇਰੀਆਂ ਆਪਣਾ ਇਹਦੇ 'ਚ ਕੁਝ ਵੀ ਨਹੀਂ। ਵਣਜਾਰਿਆ ਵਾਲੀ ਫੇਰੀ ਹੈ ਤੇਰੀ। ਮਤ ਹਰ ਪੁੱਛੈ ਕੌਣ ਹੈ ਮੇਰੇ ਜਾਤ ਨਾ, ਨਾ ਮੈਂ ਆਪਣੇ ਨਾਂ ਦਾ ਕਦੇ ਢੰਡੋਰਾ ਪਿੱਟਿਆ ਤੇ ਨਾ ਆਪਣੀ ਬਰਾਦਰੀ ਦਾ। ਇਹ ਸਭ ਮੈਂ ਇਸ ਕਰਕੇ ਕੀਤਾ। ਕਬੀਰ ਜੀ ਕਹਿੰਦੇ ਮਤ ਹਰ ਪੁੱਛੈ ਕੌਣ ਹੈ, ਮਤਾਂ ਵਾਹਿਗੁਰੂ ਕਿਤੇ ਮੇਰੇ ਵੱਲ ਕਿਰਪਾ ਦੀ ਦ੍ਰਿਸ਼ਟੀ ਕਰੇ ਤੇ ਪੁੱਛ ਰਿਹਾ ਵੀ ਕੌਣ ਹੈ ਬਈ ਤੂੰ। ਉਹਦਾ ਇੰਨਾ ਪੁੱਛਣਾ ਹੀ ਮੇਰੇ ਲਈ ਬੜੀ ਲਾਜਵਾਬ ਗੱਲ ਹੈ। ਉਹਦਾ ਇੰਨਾ ਕੁ ਧਿਆਨ ਹੀ ਮੇਰੇ ਵੱਲ ਬਖਸ਼ਿਸ਼ਾਂ ਦਾ ਦਰਵਾਜ਼ਾ ਹੈ। ਇਹਨੂੰ ਹਜ਼ੂਰ ਨੇ ਕਿਹਾ ਕਿਰਪਾ ਕਟਾਖ ਅਵਲੋਕਨ ਕੀਨਾ। ਐਨ ਥੋੜ੍ਹੀ ਜਿਹੀ ਦ੍ਰਿਸ਼ਟੀ ਤੁਰੇ ਤੁਰੇ ਜਾਂਦਿਆਂ ਮਿਹਰ ਦੀ ਨਜ਼ਰ ਪਾ ਜਾਣੀ ਹੀ ਤੇਰੀ, ਮੇਰੇ ਲਈ ਸਾਰੀਆਂ ਬਖਸ਼ਿਸ਼ਾਂ ਦਾ ਸੋਮਾ ਹੈ। ਹਜ਼ੂਰ ਅਗਲੇ ਬਚਨ ਵਿੱਚ ਕਹਿੰਦੇ ਨੇ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋਂ ਤਾਂ ਹਰ ਕੈ ਦਵਾਰ। ਕਬੀਰ ਜੀ ਕਹਿੰਦੇ ਨੇ ਮੈਨੂੰ ਇਹ ਹੰਕਾਰ, ਮੋਹ, ਤ੍ਰਿਸ਼ਨਾ ਵੱਲੋਂ ਮਰਨ ਦਾ ਬੜਾ ਚਾਅ ਹੈ। ਮੈਂ ਚਾਹੁੰਦਾ ਵੀ ਇਹਨਾਂ ਚੀਜ਼ਾਂ ਵੱਲੋਂ ਮੈਂ ਮੁਕਤ ਹੋਵਾਂ। ਮਰਨ ਦਾ ਅਰਥ ਇੱਥੇ ਮੁਕਤ ਹੋਣਾ, ਛੁੱਟ ਜਾਣਾ, ਮੋਹ ਤੋਂ, ਤ੍ਰਿਸ਼ਨਾ ਤੋਂ, ਗਰੂਰ ਤੋਂ। ਪੁੱਛਿਆ ਕਬੀਰ ਜੀ ਮਹਾਰਾਜ, ਸਾਰੀ ਦੁਨੀਆ ਮੋਹ ਨੂੰ ਜੀਣਾ ਚਾਹੁੰਦੀ ਏ, ਹੰਕਾਰ 'ਚ ਜੀਣਾ ਚਾਹੁੰਦੀ ਏ, ਔਰ ਇਹਨਾਂ ਚੀਜ਼ਾਂ ਨੂੰ ਵਧਾਉਣ 'ਤੇ ਹੀ ਸਾਡਾ ਸਾਰਾ ਪ੍ਰੋਸੈਸ ਇਹਨਾਂ ਚੀਜ਼ਾਂ ਨੂੰ ਵਧਾਉਣ 'ਤੇ ਹੀ ਲੱਗਦਾ। ਮੇਰੀ ਹਉ ਵੱਡੀ ਹੋਵੇ, ਮੇਰਾ ਮੋਹ ਵੱਡਾ ਹੋਵੇ, ਮੇਰੀ ਤ੍ਰਿਸ਼ਨਾ ਹੋਰ ਵਧੇ, ਤੇ ਤ੍ਰਿਸ਼ਨਾ ਨੂੰ ਵਧਾਉਣ ਦੇ ਹੀ ਸਾਰੇ ਸਾਧਨ ਇਕੱਠੇ ਕਰਦੇ ਹਾਂ, ਕੋਸ਼ਿਸ਼ ਇਹੀ ਰਹਿੰਦੀ ਹੈ। ਪਰ ਕਬੀਰ ਜੀ ਮਹਾਰਾਜ, ਤੁਸੀਂ ਇਸ ਪਾਸਿਓਂ ਕਿਉਂ ਮੁਕਤ ਹੋਣਾ ਚਾਹੁੰਦੇ ਹੋ? ਇਹ ਸਾਰਾ ਪਾਸਾ ਕਿਉਂ ਛੱਡਣਾ ਚਾਹੁੰਦੇ ਹੋ? ਮੋਹਿ ਮਰਨੇ ਕਾ ਚਾਉ ਹੈ, ਮਰੋਂ ਤਾਂ ਹਰ ਕੈ ਦਵਾਰ।
ਮੈਨੂੰ ਇਸ ਪਾਸਿਓਂ ਉਪਰਾਮ ਹੋਣ ਦਾ ਚਾਅ ਹੈ ਤੇ ਮੈਂ ਚਾਹੁੰਦਾ ਮੈਂ ਵਾਹਿਗੁਰੂ ਦੇ ਦਰ ਤੇ ਮਰਾਂ, ਭਾਵ ਮੈਂ ਆਪਾ ਭਾਵ ਤਿਆਗ ਕੇ ਵਾਹਿਗੁਰੂ ਦੇ ਦਰ ਤੇ ਪਿਆ ਰਵਾਂ, ਇਸ ਪਾਸੇ ਢਹਿ ਪਵਾਂ, ਇੱਥੇ ਆ ਕੇ ਡਿੱਗਾਂ, ਉਹਦੀ ਸ਼ਰਨ ਵਿੱਚ ਆ ਪਵਾਂ। ਪੁੱਛਿਆ ਜੀ ਕਿਉਂ ਚਾਹੁੰਦੇ ਹੋ ਇਸ ਤਰ੍ਹਾਂ ਕਰਨਾ? ਕਬੀਰ ਜੀ ਮਹਾਰਾਜ ਕਹਿੰਦੇ, ਮਤ ਮਤਾਂ ਕਿਤੇ ਮੇਰੀ ਇਹ ਘਾਲਣਾ ਨੂੰ ਫਲ ਪਵੇ। ਹਰ ਪੁੱਛੈ, ਹਰੀ ਵਾਹਿਗੁਰੂ ਆਵਾਜ਼ ਦੇ ਕੇ ਮੈਨੂੰ ਪੁੱਛੇ, ਕੌਣ ਹੈ, ਕੌਣ ਹੈ ਬਈ ਤੂੰ? ਪਰਾ ਹਮਾਰੇ ਬਾਰ, ਮੇਰੇ ਦਰਵਾਜ਼ੇ ਤੇ ਤੂੰ ਆਇਆ, ਤੂੰ ਕੌਣ ਹੈ? ਇਹਦੋਂ ਵੱਡੀ ਪੁੱਛ ਪ੍ਰਤੀਤ ਹੋਰ ਕੀ ਹੋ ਸਕਦੀ ਹੈ? ਕੋਈ ਬਹੁਤ ਵੱਡਾ ਆਦਮੀ ਆਇਆ ਹੋਵੇ, ਹਾਲਾਂਕਿ ਸਾਨੂੰ ਪਤਾ ਹੁੰਦਾ ਉਹਨੇ ਸਾਨੂੰ ਯਾਦ ਨਹੀਂ ਰੱਖਣਾ। ਹਜ਼ਾਰ ਬੰਦੇ ਦੀ ਭੀੜ ਹੈ, ਹਜ਼ਾਰ ਚੋਂ ਉਹ ਜਿਹਨੇ ਸੱਦਿਆ ਉਹਨੇ ਤਾਂ ਬਾਅਦ ਚ ਉਹਨੂੰ ਨਹੀਂ ਬੁਲਾਉਣਾ ਚੱਜ ਨਾਲ, ਸਾਨੂੰ ਉਹਨੇ ਕਿੱਥੋਂ ਬੁਲਾਉਣਾ ਵੀ ਅਸੀਂ ਤੁਹਾਨੂੰ ਵੇਖਣ ਹੀ ਆਏ ਹਾਂ, ਸੈਲੀਬ੍ਰਿਟੀ ਆਦਮੀ ਹੈ। ਫਿਰ ਵੀ ਬੰਦਾ ਅੱਗੇ ਹੋ ਕੇ ਫੋਨ ਨਾਲ ਸੈਲਫੀ ਲੈਂਦਾ ਹੈ, ਆਪਣੇ ਆਪ ਨੂੰ ਪ੍ਰਾਊਡ ਫੀਲ ਕਰਵਾਉਂਦਾ ਵੀ ਮੈਂ ਏਡੇ ਵੱਡੇ ਬੰਦੇ ਨਾਲ ਖਲੋ ਸਕਿਆ ਇੱਕ ਮਿੰਟ ਲਈ, ਇੱਕ ਸਕਿੰਟ ਲਈ। ਜੇ ਉਹ ਸਾਡੇ ਨਾਲ ਹੱਸ ਕੇ ਹੱਥ ਮਿਲਾ ਜਾਏ, ਸਾਨੂੰ ਇਵੇਂ ਲੱਗਦਾ ਵੀ ਸਾਡਾ ਮਾਣ ਵੱਧ ਗਿਆ। ਹਾਲਾਂਕਿ ਸਾਨੂੰ ਪਤਾ ਉਹਨੇ ਬਾਅਦ 'ਚ ਨਾ ਸਾਨੂੰ ਮਿਲਣਾ, ਨਾ ਉਹਨੂੰ ਸਾਡੇ ਨਾਲ ਕੋਈ ਗੱਲ ਹੈ, ਨਾ ਕੋਈ ਬਾਤ ਹੈ। ਅਸੀਂ ਕਵਾਂਗੇ ਵੀ ਉਹਨੂੰ ਫੋਟੋ ਵਿਖਾ ਕੇ ਵੀ ਆਹ ਵੇਖੋ ਆਪਣੀ ਤਸਵੀਰ, ਉਹ ਕਹੇਗਾ ਇਹੋ ਜਿਹੀਆਂ ਤਾਂ ਲੱਖਾਂ ਤਸਵੀਰਾਂ ਮੇਰੀਆਂ ਰੋਜ਼ ਲੋਕ ਖਿੱਚਦੇ ਨੇ, ਮੈਂ ਕਿਹਨੂੰ ਕਿਹਨੂੰ ਯਾਦ ਰੱਖਾਂ। ਔਰ ਆਪਣੇ 'ਚ ਕਾਹਦੂ ਵੱਡੇ ਵੱਡੇ ਲੀਡਰਾਂ ਦੀਆਂ ਫੋਟੋਆਂ ਆਪਾਂ ਸਜਾ ਕੇ ਰੱਖਦੇ ਹੁੰਦੇ ਸਾਂ ਘਰਾਂ 'ਚ, ਜਿਹਦੇ ਨਾਲ ਫੋਟੋ ਖਿੱਚੀ। ਜਦੋਂ ਸਰਕਾਰ ਜਾਂਦੀ ਬੰਦਾ ਫੋਟੋ ਪੁੱਠੀ ਕਰ ਲੈਂਦਾ ਸੀ। ਸਰਕਾਰ ਚਲੀ ਗਈ, ਹੁਣ ਲੀਡਰ ਦਾ ਮੁੱਲ ਕੋਈ ਨਹੀਂ ਰਿਹਾ, ਜਾਂ ਉਹਨੂੰ ਜੇਲ੍ਹ ਹੋ ਗਈ, ਫਿਰ ਬੰਦਾ ਕਹਿੰਦੇ ਫੋਟੋ ਲਾਹ ਦਿਓ। ਲੋਕ ਕਹਿਣਗੇ ਜੇ ਫਰਾਡੀਏ ਨਾਲ ਫੋਟੋਆਂ ਖਿੱਚੀਆਂ ਨੇ, ਜਿਹੋ ਜਿਹੇ ਉਹ ਨੇ ਉਹੋ ਜਿਹੇ ਅੱਗੇ ਲੋਕ ਨੇ। ਫੋਟੋ ਤੋਂ ਕੰਮ ਲੈਣਾ, ਉਹਨਾਂ ਕੁ ਚਿਰ ਆਪਣੇ ਆਪ ਨੂੰ ਮਾਣ ਦੇਣਾ ਵੀ ਐਡੇ ਵੱਡੇ ਵੇਖੋ ਸਾਡੇ ਲੀਡਰ ਨਾਲ ਸਾਡੀ ਤਸਵੀਰ ਹੈ। ਝੂਠੇ ਗਰੂਰ, ਝੂਠੇ ਪਰਛਾਵਿਆਂ ਨੂੰ ਫੜਨ ਦੀ ਕੋਸ਼ਿਸ਼ ਵਿੱਚ ਬੰਦਾ ਲੱਗਾ ਹੋਇਆ। ਝੂਠੇ ਧਰਵਾਸ ਆਪਣੇ ਆਪ ਨੂੰ ਤੇ ਦੂਜੇ ਨੂੰ ਜਾਂ ਲਗਾਤਾਰ ਤੂੰ ਮੈਨੂੰ ਕਾਜ਼ੀ ਕਹਿ ਮੈਂ ਤੈਨੂੰ ਮੁੱਲਾ ਕਵਾਂ, ਇਹ ਖੇਡ ਵਿੱਚ ਪਿਆ ਹੋਇਆ ਲਗਾਤਾਰ। ਹੈ ਵਿੱਚ ਕੁਝ ਵੀ ਨਹੀਂ, ਯਥਾਰਥ ਕੁਝ ਨਹੀਂ, ਸਚਾਈ ਕੁਝ ਨਹੀਂ। ਕਬੀਰ ਜੀ ਮਹਾਰਾਜ ਕਹਿੰਦੇ ਨੇ ਮੈਂ ਉਸ ਵਾਹਿਗੁਰੂ ਦੀ ਕਿਰਪਾ ਦ੍ਰਿਸ਼ਟੀ ਚਾਹੁੰਦਾ, ਮੈਨੂੰ ਪਤਾ ਉਹਦਾ ਕੇਵਲ ਇੰਨਾ ਪੁੱਛ ਲੈਣਾ ਹੀ ਵੀ ਕੌਣ ਹੈ ਬਈ ਤੂੰ ਮੇਰੇ ਦਰਵਾਜ਼ੇ ਦੇ ਉੱਤੇ ਆਇਆ, ਮੇਰੀ ਪੁੱਛ ਪ੍ਰਤੀਤ ਬਣਾਉਂਦਾ, ਤੇ ਮੈਨੂੰ ਪਤਾ ਉਹ ਮੈਨੂੰ ਦਿਲੋਂ ਨਹੀਂ ਭੁਲਾਉਂਦਾ, ਉਹ ਵਿਸਾਰਦਾ ਨਹੀਂ। ਮੈਂ ਤਾਂ ਉਹਦੀ ਦ੍ਰਿਸ਼ਟੀ 'ਚ ਪ੍ਰਵਾਨ ਹੋਣ ਵਾਸਤੇ, ਉਹਦੇ ਦਰ ਤੇ ਆਪਣੀ ਵੁਖਤ ਘੜਨ ਵਾਸਤੇ ਵੀ ਵਾਹਿਗੁਰੂ ਦੀ ਦਰ ਦੇ ਉੱਤੇ ਮੇਰੀ ਪੁੱਛ ਪ੍ਰਤੀਤ ਬਣੇ।
ਵਾਹਿਗੁਰੂ ਦੀ ਦ੍ਰਿਸ਼ਟੀ ਵਿੱਚ ਮੇਰਾ ਜੀਵਨ ਆਏ, ਪ੍ਰਵਾਨ ਚੜ੍ਹੇ, ਉਹਨੂੰ ਪ੍ਰਵਾਨਗੀ ਮਿਲੇ। ਇਸ ਵਾਸਤੇ ਮੈਂ ਉਹਦੇ ਦਰ ਤੇ ਢਹਿ ਪੈਣਾ ਚਾਹੁੰਦਾ ਹਾਂ, ਸਮਰਪਣ ਹੋਣਾ ਚਾਹੁੰਦਾ ਹਾਂ। ਪਰ ਇਹ ਤਦੋਂ ਹੋਏਗਾ ਜਦੋਂ ਮੈਂ ਮੋਹ, ਹੰਕਾਰ, ਤ੍ਰਿਸ਼ਨਾ ਤੇ ਵਾਸ਼ਨਾ ਵੱਲੋਂ ਮਰਾਂਗਾ, ਇੱਧਰੋਂ ਉਪਰਾਮ ਹੋਵਾਂਗਾ, ਇੱਧਰੋਂ ਮੁਕਤ ਹੋਇਆ, ਉਹਦੇ ਦਰ ਤੇ ਪੁੱਛ ਪ੍ਰਤੀਤ ਹੁੰਦੀ ਏ। ਮਤ ਹਰ ਪੁੱਛੈ ਕੌਣ ਹੈ। ਫਿਰ ਇਹਦੇ ਵਿੱਚ ਇੱਕ ਹੋਰ ਸਮਝਣ ਵਾਲਾ ਖਿਆਲ ਇਹ ਹੈ ਇਹਨਾਂ ਦੋਨਾਂ ਸ਼ਲੋਕਾਂ ਵਿੱਚ ਵੀ ਇਹ ਸਾਰਾ ਕੁਝ ਛੱਡ ਕੇ ਵੀ ਗਰੂਰ ਨਹੀਂ ਕੀਤਾ ਜਾਣਾ ਵੀ ਮੈਂ ਤਿਆਗਿਆ, ਫਿਰ ਵੀ ਇਹ ਉਮੀਦ ਰੱਖੀ ਜਾਣੀ ਹੈ ਵੀ ਮੈਨੂੰ ਉਹਦੀ ਬਖਸ਼ਿਸ਼ ਮਿਲੇ, ਉਹਦੀ ਕਿਰਪਾ ਮਿਲੇ। ਬੰਦਾ ਥੋੜ੍ਹਾ ਜਿਹਾ ਨੇਕ ਅਮਲ ਕਰਦਾ ਤੇ ਉਹ ਨੇਕ ਅਮਲ ਦਾ ਹੰਕਾਰ ਹੀ ਬੰਦੇ ਦੇ ਅੰਦਰ ਬਹਿ ਜਾਂਦਾ ਹੈ, ਮੈਂ ਚੰਗਾ ਕੀਤਾ। ਉਹਦੇ ਤੋਂ ਵੀ ਬਚਣਾ ਹੈ। ਭਗਤੀ ਦੇ ਮਾਰਗ ਤੇ ਤੁਰਦਿਆਂ ਕਬੀਰ ਜੀ ਮਹਾਰਾਜ ਕਹਿੰਦੇ ਨੇ ਛੱਡ ਕੇ, ਤਿਆਗ ਕੇ ਵੀ ਇਹ ਨਹੀਂ ਕਹਿਣਾ ਮੈਂ ਵਾਹਿਗੁਰੂ ਛੱਡ ਲਿਆ, ਮੈਂ ਆਹ ਚੀਜ਼ ਤਿਆਗ ਦਿੱਤੀ ਹੈ। ਨਹੀਂ, ਉੱਥੇ ਕਹਿਣਾ ਵਾਹਿਗੁਰੂ ਮੈਂ ਤੇ ਤੇਰੀ ਬਖਸ਼ਿਸ਼ ਦਾ ਤਲਬਗਾਰ ਹਾਂ, ਲੋੜਵੰਦ ਹਾਂ, ਇਹ ਪ੍ਰਾਪਤ ਕਰਨ ਆਇਆ, ਮੈਂ ਤੇਰੀ ਬਖਸ਼ਿਸ਼ ਵਾਸਤੇ ਸਾਰਾ ਕੁਝ ਕਰ ਰਿਹਾ, ਮੈਨੂੰ ਆਪਣੀ ਬਖਸ਼ਿਸ਼ ਨਾਲ ਨਿਵਾਜ, ਮੈਂ ਤੇਰੇ ਦਰ ਦੇ ਉੱਤੇ ਖੜ੍ਹਾ, ਤੇਰੇ ਦਰਵਾਜ਼ੇ ਤੇ ਢਹਿ ਪਿਆ, ਸਮਰਪਿਤ ਹੋ ਗਿਆ। ਸਾਹਿਬ ਕਿਰਪਾ ਕਰਨ। ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨ। ਆਪ ਸਭਨਾਂ ਦਾ ਧੰਨਵਾਦ। ਅਦਬ ਨਾਲ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।